ਕਿਹੜੇ ਦਾ? ਦੂਰ ਤੋਂ ਮੋਟੇ ਦਾ। ਦੇਖੀ ਕਾਲੇ ਲਾਈਟ।
ਬਈ ਕੱਲ ਇੰਗਲੈਂਡੋਂ ਆਇਆ ਤੇ ਆਉਂਦੇ ਦਾ ਪਹਿਲਾ ਮੇਲਾ ਆਵੇ, ਤਾੜੀ ਮਾਰ ਦੇ ਇੱਕ ਵਾਰ ਜ਼ੋਰਦਾਰ।
ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਤੇ ਮਿੱਤਰੋ, ਆਪਾਂ ਚੱਲੇ ਆ ਮੇਲੇ ਤੇ ਪਿੰਡ ਪੰਡੋਰੀ ਫੰਗੂੜੇ ਤੇ ਟਰੈਕਟਰ ਤਵੀਆਂ ਦਾ ਮੇਲਾ ਜਗਾੜੂਆਂ ਦਾ, ਤੇ ਆਪਣੇ ਚੱਲੇ ਟਰੈਕਟਰ ਹਲਵਾਰਾ ਫੀਅਟ ਕਲੱਬ ਵਾਲੇ, ਬਲੂ ਫੀਅਟ ਤੇ ਰੈੱਡ ਫੀਅਟ। ਆਜੋ।
ਖੁੱਲੇ ਹੈ ਨਹੀਂ ਵੀਰੇ ਪੈਸੇ ਯਾਰ, ਖੁੱਲੇ ਹੈ ਨਹੀਂ ਵੀਰੇ ਪੈਸੇ। ਦੁਨੀਆ ਕਹਿੰਦੇ ਲੰਗਰ ਨੂੰ ਸਿੱਧੀ ਹੋ ਗਈ। ਚੈਂਪੀਅਨ ਆ, ਘੱਟ ਖਾਈ ਵੀਰੇ, ਘੱਟ ਖਾਈ। ਆ ਲੈ ਲਓ ਪਲੇਟ, ਆ ਦੇ ਦੇ ਵੀਰੇ ਇੱਕ। ਹਾਂਜੀ ਮਿੱਤਰੋ, ਪਹੁੰਚ ਗਏ ਮੇਲੇ 'ਚ। ਆ ਚੱਲੇ ਆਪਣੇ ਟੀਮ ਮੈਂਬਰ ਸਾਰੇ, ਇੱਥੇ ਕਮੇਟੀ ਵਾਲੇ, ਤੇ ਸੈਂਪਲ ਟਰੈਕਟਰ ਚੱਲਣ ਲੱਗਿਆ ਪਹਿਲਾਂ। ਜੀ ਮੇਲਾ ਸਟਾਰਟ ਕਰਨ ਲੱਗਿਆ ਤੇ ਮੇਲੇ ਦੀ ਹੋਣ ਲੱਗੀ ਅਰਦਾਸ ਬੇਨਤੀ। ਤੇ ਆਪਣੀ ਖੜੀ ਟੀਮ ਸਾਰੀ ਇੱਧਰ। ਹਾਂਜੀ ਮਿੱਤਰੋ, ਟਾਈਆਂ ਪੈਣ ਲੱਗੀਆਂ ਜਗਾੜੂਆਂ ਦੀਆਂ ਤੇ ਸੈਂਪਲ ਚੱਲ ਹਟੇ, ਇੱਕ ਦੋ ਟਰੈਕਟਰ ਰਹਿ ਗਏ ਤੇ ਜਗਾੜੂਆਂ ਦੀਆਂ ਟਾਈਆਂ ਪੈਣ ਲੱਗੀਆਂ। ਆਹ ਖੜੇ ਆਪਣੇ ਹੈਰੀ ਹੁਣੀ।
ਉਸ ਭਰਾ ਦਾ ਵੀ ਧੰਨਵਾਦ ਹੈ, ਸਾਰੇ ਸਤਿਕਾਰਯੋਗ ਆ। ਲਿਖੋ ਵੀਰ। ਭਾਜੀ ਪਿੱਛੇ ਪਿੱਛੇ ਰਹੋ ਯਾਰ, ਅੱਗੇ ਆਉਣਾ ਦੱਸ ਦਿਓ ਤੁਹਾਨੂੰ। ਪਹਿਲਾਂ ਨੰਬਰ ਤੁਸੀਂ ਬਈ ਜਗਾੜੂ ਦੇ ਵਿੱਚ ਪਹਿਲਾ ਰੈੱਡ ਫੀਅਟ, ਹਲਵਾਰੇ ਵਾਲੇ ਭੂਪੀ ਦਾ ਪਹਿਲਾ ਜਗਾੜੂਆਂ 'ਚ ਚੱਲਣ ਵਾਲਾ ਰੈੱਡ ਫੀਅਟ। ਕਰੋ ਤਿਆਰੀ। ਰੈੱਡ ਫੀਅਟ, ਭੂਪੀ ਹਲਵਾਰਾ, ਪਹਿਲਾ ਟਰੈਕਟਰ ਜਗਾੜੂਆਂ ਚੱਲੂਗਾ।
ਹਾਂਜੀ, ਮੁੰਡੇ ਕੰਮਾਂ ਤੇ ਜੁੜੇ ਪਏ ਆ, ਵੇਟ ਵੂਟ ਪਾਈ ਜਾਂਦੇ ਆ। ਤੇ ਪਹਿਲਾ ਮੈਚ ਆਪਣੇ ਰੈੱਡ ਫੀਅਟ ਦਾ। ਤੇ ਉਧਰੋਂ ਬਾਈ ਮੋਚ ਆ ਗਈ। ਲਾ ਲਿਆ ਮਿੱਤਰੋ ਨੀਲਾ ਵੀ ਥੱਲੇ। ਵੇਟ ਵੂਟ ਪਾਈ ਜਾਂਦੇ ਆ ਮੁੰਡੇ, ਕੰਮ ਕਿਹੜਾ ਕਰੀ ਤੁਰੇ ਆਉਂਦੇ ਆ। ਹਾਂ ਚੈਂਪੀਅਨ।
ਜੀ ਮਿੱਤਰੋ, ਟਰੈਕਟਰ ਰੈਡੀ ਆ ਤੇ ਆਪਣੇ ਤੇ ਆਪਾਂ ਚੱਕ ਲਈਆਂ ਬਾਲਟੀਆਂ, ਪਾਣੀ ਪੂਣੀ ਭਰਦੇ ਆ ਚੱਲ ਕੇ ਟੈਂਕੀਆਂ 'ਚ। ਕਹਿੰਦੇ ਕੌਣ ਆ ਗਿਆ? ਕਹਿੰਦੇ ਪੂਪਾ ਬਾਈ ਆ ਗਿਆ, ਪੂਪਾ ਬਾਈ ਆ ਗਿਆ ਕਹਿੰਦੇ। ਹਾਈ ਬ్రో।
ਪੂਰੇ ਟਾਈਮ ਤੇ ਪਹੁੰਚਾ। ਦੇਖ ਲੈ ਲਈ, ਦੇਖ।
ਬਾਈ ਦੇ ਫੈਨ ਆ, ਬਾਈ ਦੇ ਫੈਨ। ਇੰਗਲੈਂਡ, ਇੰਗਲੈਂਡ ਜੀ। ਚੱਕੋ ਵੀ ਮਿੱਤਰੋ, ਟਰੈਕ 'ਚ ਹੋ ਗਈ ਐਂਟਰੀ ਰੈੱਡ ਫੀਅਟ ਦੀ। ਸ੍ਰੀ ਵਾਹਿਗੁਰੂ। ਚੱਲੀ ਫੀਅਟ ਗੈਂਗ ਸਾਰੀ ਆਪਣੀ।
ਆ ਗਏ ਜੀ, ਆ ਗਏ।
ਆ ਗਈ, ਆ ਗਏ।
ਆ ਮੁੰਡਾ ਸਕਾਰਪੀਓ ਵਾਲਾ।
ਇਹ ਮੁੰਡਾ ਸਕਾਰਪੀਓ ਚ ਆ, ਕਾਲੀ ਸਕਾਰਪੀਓ ਚ।
ਆ ਆਪਣਾ ਡਰਾਈਵਰ ਰੱਖਿਆ ਹੋਇਆ।
ਮਾਰੋ ਜੀ, ਮਾਰੋ ਤਾੜੀਆਂ।
ਆਪਣੀ ਦੁਨੀਆ ਦੀਵਾਨੀ ਆ।
ਹੁਣ ਮਿੱਤਰੋ ਹੁੱਕ ਦੀ ਮਿਹਨਤੀ ਹੋਊਗੀ ਇੱਥੇ। ਹਾਂਜੀ ਮਿੱਤਰੋ, ਪਾਣੀ ਭਰਿਆ ਗਿਆ ਤੇ ਫੀਅਟ ਚੱਲਿਆ ਆਪਣਾ ਹੁੱਕ ਦੀ ਮਿਹਨਤੀ ਕਰਾਉਣ, ਰੈੱਡ ਫੀਅਟ।
ਹਾਂਜੀ ਮਿੱਤਰੋ, ਲਾਲ ਫੀਅਟ ਦੀ ਆਪਣੇ ਦੀ ਹੁੱਕ ਮੈਨ ਹੋ ਰਹੀ ਆ। ਆ ਪਾ ਕੇ ਤਵੀਆਂ ਪਹੁੰਚਦੇ ਆ ਗਰਾਊਂਡ ਤੇ।
ਪੁੱਠਾ ਕਰਕੇ ਪਾ ਦੇ, ਉਹ ਪਿੱਛੇ ਨੂੰ ਕਰਦੇ ਆ ਨਾ।
ਚੱਲ ਬਾਜੀ।
ਲਓ ਵੀ ਫੋਟੋ ਵੀ ਸਹੀ।
ਹੈਲੋ।
ਲਾਗੇ ਕਰ ਲਓ। ਜਸਦੀਪ, ਪਾਣੀ ਪੂਣੀ ਭਰ ਲਓ
ਲਓ ਵੀ ਮਿੱਤਰੋ, ਪਾਉਣ ਲੱਗਿਆ ਤਵੀਆਂ
ਵਾਲੇ ਟੈਂਕੀ 'ਚ ਪਾਣੀ ਭਰ ਲਓ।
ਲਾਲ ਘੋੜੇ ਮਗਰ।
ਕਿਸੇ ਦਾ ਕਰਨਾ।
5911 ਚਮਕੌਰ ਸਾਹਿਬ ਬੇਨਤੀ ਹੈ ਵੀ ਆਪਾਂ ਟਰੈਕ ਪ੍ਰਬੰਧਕ ਕਹਿੰਦੇ ਵੀ ਆਪਾਂ 1 ਮਿੰਟ ਜਿਹੜਾ ਖਾਲੀ ਨਹੀਂ ਕਰਨਾ, ਨਾਲ ਦੀ ਨਾਲ ਟਰੈਕਟਰ ਚਲਾਉਣੇ ਨੇ।
ਲੈ ਟਰੈਕ 'ਚ ਵੀਰੇ।
ਗੁਰਵਿੰਦਰ ਭਰਾ ਉਹਨਾਂ ਨੇ, ਪ੍ਰਦੀਪ ਭਰਾ ਉਹਨਾਂ ਨੇ ਕਾਰਜ ਕੀਤੀ।
ਸਟਾਰਟਿੰਗ ਪੁਆਇੰਟ ਤੇ ਪਹੁੰਚਣ ਲੱਗਿਆ ਆਪਣਾ ਟਰੈਕਟਰ।
ਹਲਵਾਰਾ ਸਾਹਿਬ, ਤੁਹਾਡਾ ਸਵਾਗਤ ਆ। ਭਾਈ ਕੁਝ ਪੁੱਛਣ ਤੋਂ ਪਹਿਲੇ ਇਸ ਭਰਾ ਲਈ ਤਾੜੀ ਮੈਂ ਤਾਂ ਮਰਵਾਉਣੀ ਆ ਬਈ ਕੱਲ ਇੰਗਲੈਂਡੋਂ ਆਇਆ ਤੇ ਆਉਂਦੇ ਦਾ ਪਹਿਲਾ ਮੇਲਾ ਆਵੇ। ਤਾੜੀ ਮਾਰ ਦੇ ਇੱਕ ਵਾਰ ਜ਼ੋਰਦਾਰ। ਇੰਗਲੈਂਡੋਂ। ਕੁੱਪੀ ਭਾਜੀ, ਪੰਜਾਬ 'ਚ ਤੁਹਾਡਾ ਨਾਮ ਟਰੈਕਟਰ ਤਵਿਆਂ ਦੇ ਖੇਡ ਮੇਲੇ 'ਚ। ਜਦੋਂ ਇੰਗਲੈਂਡ ਗਏ ਤੇ ਕਿੰਨਾ ਕੁ ਚਿਰ ਇੰਗਲੈਂਡ ਰਹੇ?
ਇੰਗਲੈਂਡ ਰਹੇ ਤਾਂ 6 ਮਹੀਨੇ ਆ, ਪਰ ਮਨ ਨਹੀਂ ਸੀ, ਮਨ ਇੱਥੇ ਹੀ ਆ।
ਮਨ ਇੱਥੇ ਹੀ, ਮੈਂ ਉਹੀ ਪੁੱਛਣਾ ਚਾਹੁੰਦਾ ਸੀ, ਜਿੱਦਾਂ ਇੱਥੇ ਟਰੈਕਟਰ ਤਵੀਆਂ ਦੇ ਖੇਡ ਮੇਲੇ ਸੀ, ਇੰਗਲੈਂਡ 6 ਮਹੀਨੇ ਤੁਹਾਡੇ ਕਿੱਦਾਂ ਦੇ ਬੀਤੇ, ਕਿੰਨਾ ਕੁ ਪੰਜਾਬ ਚੇਤੇ ਆਇਆ?
ਪੰਜਾਬ ਰੋਜ਼ ਹੀ ਚੇਤੇ ਆਉਂਦਾ, ਪੰਜਾਬ ਤਾਂ ਰੋਜ਼ ਹੀ ਚੇਤੇ ਆਉਂਦਾ, ਪੰਜਾਬ ਬਿਨਾਂ ਕਿਰਤ ਨਹੀਂ ਹੈਗੀ ਇੱਥੇ।
ਤੇ ਜਿਵੇਂ ਤੁਹਾਡੇ ਟਰੈਕਟਰ ਨੇ ਕੰਗ ਸਾਬੂ ਤੋਂ ਪਹਿਲਾ ਇਨਾਮ ਪਾਇਆ, 2,64,000 ਜਿੱਤਿਆ, ਅੱਜ ਬੁਲਟ ਆ ਤੇ ਤੁਸੀਂ ਇੰਗਲੈਂਡੋਂ ਆਏ ਆ, ਆਉਂਦਿਆਂ ਦਾ ਪਹਿਲਾ ਮੇਲਾ ਆ, ਤੇ ਅੱਜ ਇਸ ਮੇਲੇ ਦੇ ਪ੍ਰਤੀ ਤੁਹਾਡੇ ਵਿਚਾਰ ਤੇ ਇਨਾਮ ਵੀ ਵਧੀਆ, ਤੇ ਤੁਹਾਡੇ ਕੀ ਪ੍ਰਬੰਧ ਆ ਟਰੈਕਟਰ ਦੇ ਪ੍ਰਤੀ?
ਇਨਾਮ ਤਾਂ ਮੇਲਾ ਤਾਂ ਹਰ ਵਾਰੀ ਵੀਰ ਹੋਣੀ ਆਪਣੇ ਸਿਰਾ ਕਰਾਉਂਦੇ ਆ। ਪਿਛਲੀ ਵਾਰ ਵੀ ਬਹੁਤ ਵਧੀਆ ਮੇਲਾ ਸੀ, ਮੀਂਹ ਕਰਕੇ ਖਰਾਬ ਹੋਇਆ। ਐਤਕੀ ਵੀ ਮੇਲਾ ਬਹੁਤ ਵਧੀਆ ਆ, ਉਸ ਤੋਂ ਪਿਛਲੇ ਸਾਲ ਵੀ ਬਹੁਤ ਵਧੀਆ ਮੇਲਾ ਕਰਾਇਆ। ਹਰ ਸਾਲ ਪ੍ਰਬੰਧ ਵਧੀਆ ਹੁੰਦੇ ਆ। ਬਾਕੀ ਆਪਾਂ ਤਾਂ ਟਰੈਕਟਰ ਚਲਾਉਂਦੇ ਆ, ਜਿੱਤ ਹਾਰ ਮਾਲਕ ਹੱਥ ਆ। ਸਭ ਘਰੋਂ ਜਿੱਤਣ ਆਉਂਦੇ ਆ, ਸਭ ਬਾਬਾ ਸਭ ਤੇ ਮਿਹਰ ਰੱਖੇ, ਟਰੈਕਟਰ ਦਾ ਨੁਕਸਾਨ ਨਾ ਹੋਵੇ ਕਿਸੇ ਦਾ।
ਭਾਈ ਆ ਉੱਚੀ ਸੁੱਚੀ ਸੋਚ ਆ ਬਈ, ਇੱਕ ਵਾਰੀ ਤਾੜੀਆਂ ਮਾਰ ਦਿਓ। ਕਹਿੰਦਾ ਆਪਣਾ ਫਰਜ਼ ਆ ਕੋਸ਼ਿਸ਼ ਕਰਨੀ।
ਪਰਿਵਾਰ ਉਹ ਪਹਿਲਾ ਟਰੈਕਟਰ।
ਇਹ ਕੰਗ ਲੈ ਬਈ ਕੰਗ ਸਾਧੂ ਦੇ ਖੇਡ ਮੇਲੇ ਤੋਂ ਉਹ ਕੱਲ ਬਲੂ ਫੀਲਡ ਦੇ ਸਿਰੇ ਲਾਈ ਸੀ, 2,64,000 ਜਿੱਤ ਗਏ ਸੀਗੇ। ਕੰਗ ਸਾਧੂ ਵਾਲੇ ਭਰਾ ਵੀ ਸਿਰਾ ਕਰਾਉਂਦੇ ਆ। ਕੱਖਣਾ ਪੈਣ ਕਿੱਥੋਂ ਚੱਲਿਆ ਤੋਂ ਵਾ ਤਾੜੀ ਮਾਰ ਦੇ। ਓ ਛੜਾ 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 ਇਹ ਹਲਵਾਣੇ ਵਾਲਾ ਆ ਗਿਆ ਲਾਗੇ, ਆ ਗਿਆ ਲਾਗੇ, ਆ ਗਿਆ। ਆ ਗਿਆ ਭੂਪੀ, ਆ ਗਿਆ ਭੂਪੀ, ਆ ਗਿਆ ਭੂਪੀ, ਆ ਗਿਆ ਭੂਪੀ ਤੇ ਪੰਡੋਰੀ ਫੰਗੂੜੇ ਤੇ ਬੱਲੇ ਬੱਲੇ
ਕਰਾ ਗਿਆ ਭੂਪੀ।
ਇਹਦਾ ਨੌ ਬਾਕੀ ਆ, ਨੌ ਨੌ ਸਿਰੇ ਤੋਂ ਫਿਰਦੇ ਵੱਡੇ ਮਗਰਮੱਛ, ਮੈਂ ਕਿਹਾ ਨਾ ਵੱਡੇ ਸੱਪ, ਵੱਡੇ ਉਹ ਮਹਾਰਥੀ, ਵੱਡੇ ਬੈਠੇ ਵੱਡੇ। ਲਓ ਆ ਜਿਹੜਾ ਚੱਲਿਆ, ਇਹਦਾ ਸਮਾਂ 2 ਮਿੰਟ 36 ਸਕਿੰਟ 94 ਪੁਆਇੰਟਾਂ ਦੀ ਤਾੜੀ ਮਾਰ ਦਿਓ।
ਟਾਈਮ।
2 36 94।
ਹਾਂਜੀ।
ਲਓ ਵੀ ਮਿੱਤਰੋ, ਲਾਲ ਫੀਟ ਚੱਲ ਹਟਿਆ। ਟਾਈਮ ਹੈਗਾ ਇਹਦਾ 2:36 ਤੇ ਬਲੂ ਦੇ ਸਮਾਨ ਕਸਣ ਲੱਗਿਆ ਵੇਟ ਬੂਟ ਸਾਰਾ।
ਹਾਂਜੀ, ਸਾਡਾ ਦੀ ਤਲਵੰਡੀ ਰਾਈਆਂ ਵਾਲਾ ਜਿਸ ਭਰਾ ਦੇ ਵੱਲੋਂ ਦੋ ਟਾਈ ਵਾਲੇ ਉੱਥੇ
ਮਿਹਨਤ ਬੋਲਦੀ ਆ ਮੁੰਡਿਆਂ ਦੀ, ਸਾਹੋ ਸਾਹ ਹੋਏ ਪਏ ਆ। ਟਰੈਕਟਰ ਜਿੰਨਾ ਜ਼ੋਰ ਸਾਰਿਆਂ ਦਾ ਲੱਗਦਾ। ਨੀਲੇ ਦੇ ਵੇਟ ਕਸਣ ਲੱਗਿਆ ਮਿੱਤਰੋ।
ਇੱਧਰ ਹਰਮਨ ਹੋਣੀ, ਸਾਡੇ ਮੂਸੇ ਹੋਣੀ ਉਧਰਲੀਆਂ ਪਲੇਟਾਂ ਲਾਈ ਜਾਂਦੇ ਆ। ਧੂਪਾ ਬਾਈ ਪਿਛਲੀਆਂ ਲਾਉਣ ਲੱਗਿਆ, ਜਿੰਦਾ ਬਾਈ ਜੀ। ਇੱਧਰ ਕੋਚ ਹੋਣੀ ਆਪ ਲਾਈ ਜਾਂਦੇ ਆ।
ਹਾਂਜੀ ਮਿੱਤਰੋ, ਨੀਲਾ ਹੋਈ ਜਾਂਦਾ ਰੈਡੀ, ਵੇਟ ਵੂਟ ਕਸੀ ਜਾਂਦੇ ਆ ਮੁੰਡੇ ਆਪਣੇ। ਹਾਂਜੀ ਮਿੱਤਰੋ, ਨੀਲੇ 'ਚ ਭਰਨ ਲੱਗੇ ਪਾਣੀ।
ਦੇ ਲਈ ਤੇ ਸਾਡੇ ਭਰਾ
ਐਵੇਂ ਨਾ ਹੁਣ ਸਲਾਮਾ ਅੱਤ ਕਰਾਉਣੀ ਪੈਂਦੀ ਆ। ਹਲਵਾਰਾ ਫੀਟ ਕਲੱਬ ਵਾਲੇ ਆ ਨੌਜਵਾਨ ਗੱਭਰੂ।
ਕੱਲੇ ਕੱਲੇ ਭਰਾ ਦਾ ਦਿਲੋਂ ਸਤਿਕਾਰ ਹੈ। ਆਓ ਦੇਸੀ ਅਮਰ ਵਾਲੇ ਬਿਲਕੁਲ ਟਰੈਕ ਦੇ ਲਾਗੇ ਰਹਿਣ। ਨਗਰ ਦਾ ਨਾਮ ਆ, ਇਹ ਦੁਨੀਆ ਤੇ ਯਾਦ ਰਹਿਣਾ, ਕਿਉਂਕਿ ਪਿਛਲੇ ਸਾਲ ਰੱਖਿਆ ਗਿਆ।
ਹਾਂਜੀ, ਪਾ ਲਿਆ ਪਾਣੀ, ਆਪਣਾ ਟਰੈਕਟਰ ਰੈਡੀ ਆ। ਇਦੋਂ ਅਗਲਾ ਟਰੈਕਟਰ ਚੱਲੂ ਆਪਣਾ, ਦੇਸੀ ਅਮਰ ਵਾਲੇ ਦਾ ਚੱਲਣ ਲੱਗਿਆ, ਉਸ ਤੋਂ ਬਾਅਦ ਆਪਣਾ ਚੱਲੂ।
ਕਾਲੇ ਸਾਂਬਾ ਤੂੰ ਹੁਣ ਦੱਸਣਾ ਨਹੀਂ ਹੈਗਾ।
ਯਾਰ ਮੈਨੂੰ ਨਹੀਂ ਪਤਾ। ਜੱਗੀ ਇਹ ਲੱਤ ਕੱਢੀ ਹੋ। ਸਾਲਾ ਮੈਨੂੰ ਪਤਾ ਤੇਰੀ ਨੀਤ ਜੀ ਆ, ਤੇਰੀ ਨੀਤ। ਹਾਂਜੀ ਮਿੱਤਰੋ, ਚਾੜ ਤੇ ਟਰੈਕਟਰ ਵਿੱਚ।
ਰੱਖਿਓ ਵੀਰੇ।
ਸਾਰੇ ਛਟਰੀਕਾਂ ਖੋਲ ਦੋ ਹੁਣ। ਮੁਬਾਰਕਾਂ ਵੀ ਸਾਰੇ ਗਰੁੱਪ ਨੂੰ।
ਕਿਹੜੇ ਦਾ? ਮੋਟੇ ਦਾ। ਦੇਖੀ ਕਾਲੇ ਲਾਈਟ
ਲੈ
ਹਾਂ
ਲੱਖੀ ਬਾਲ ਕੇ ਬਈ। ਠੀਕ ਹੋ ਗਿਆ। ਓਏ ਬੋਲ ਨੂੰ ਜਾਣਾ ਕਹੋ ਕਿਹੜਾ ਮਗਰ ਰਹਿ ਠੋਕੂ।
ਐਦਾਂ ਹੈਰੀ ਨਹੀਂ ਕੀ ਨੰਗ ਹੈ ਆ ਫੇ ਹੈਰੀ ਨੂੰ ਪਤਾ ਕਿਆ ਸਾਰੇ ਬੰਦੇ ਨੂੰ ਪਤਾ ਨਹੀਂ ਕਿਹਾ ਤੇ ਚੱਲੇ ਨੇ ਉਹ ਦੂਜੇ ਹੈਰੀ ਨਹੀਂ ਉਹ। ਅੱਛਾ, ਉਹ ਹੈਰੀ ਮਾ ਕਿਤੇ ਆਪਣੇ ਆ ਤੇ ਹੋ ਗਈ।
ਇਹ ਆ ਮਿੱਤਰੋ ਉੱਡਣਾ ਜਹਾਜ਼ ਹਲਵਾਰਾ।
ਦੋ ਜੀ ਦੋ ਟ੍ਰੇਨ ਦੋ। ਉਹ ਪੇਚ ਮਾਰਦੇ ਨੇ ਟੂਲ ਚੋਂ ਪੇਚ ਕੱਢ। ਆ ਦੇਖ ਇੱਧਰ ਟਰੈਕਟਰ ਵਾਲੇ ਚੋਂ।
ਮੌਤ ਮੌਤ। ਹਾਂਜੀ ਮਿੱਤਰੋ, ਹੁਣ ਚੱਲੇ ਸੀ ਪਿੰਡ, ਟਰੈਕਟਰ ਲੱਦ ਲਏ ਤੇ ਚੱਲਦੇ ਆ ਪਿੰਡ ਨੂੰ। ਮਿੱਤਰੋ, ਟਰੈਕਟਰ 'ਚ ਮਿਣਿਆ ਤੇਲ, ਦੇਖੋ ਜਗਾੜ। ਤੇਲ ਕਾਹਦੇ ਨਾਲ ਮਿਣਿਆ? ਝਾੜੂ ਨਾਲ। ਝਾੜੂ ਪਿਆ ਸੀ ਆ ਦੁਕਾਨ ਤੇ। ਹਾਏ, ਬਿੱਠਾਂ ਡਿੱਗਦੀਆਂ। ਚਲੋ ਚਲੋ ਛੇਤੀ, ਤਾਂ ਬਗਲੇ ਬਗਲੇ ਹੋਏ ਪਏ ਆ। ਉਹ ਕਹਿੰਦਾ ਦੁਕਾਨ ਆ ਜਾਓ ਗਾਂਹ ਪੰਪ ਆ। ਹਾਂਜੀ ਮਿੱਤਰੋ, ਆ ਗਏ ਪੰਪ ਤੇ ਤੇ ਲੱਗੇ ਆ ਤੇਲ ਪਾਉਣ। ਭੂਪੇ ਬਾਈ ਨੇ ਵੀ ਕੱਪੜੇ ਚੇਂਜ ਕਰਤੇ।
ਮੈਂ ਤਾਂ ਵੀਰੇ ਆਪਦੀ ਵਰਦੀ ਨਾਲ ਲੈ ਕੇ ਆਉਂਦਾ ਫਿਰ ਹੁਣ ਆਏ ਆ।
ਕਿਆ?
ਬੜੇ ਟਾਈਮ ਦੀ ਚੇਂਜ ਕਰੀ ਫਿਰਦਾ ਵਰਦੀ।
ਅੱਛਾ
ਟਰੈਕਟਰ ਚਾੜ ਕੇ ਡਾਲਾ ਲਾ ਕੇ ਚੇਂਜ ਕਰਤੀ ਸੀ ਆਪਾਂ।
ਠੀਕ ਆ,
ਅੱਗੇ ਤਾਂ ਨਹਾਉਂਦਾ ਹੁੰਦਾ ਸੀ, ਕੋਈ ਵਾਲੀ ਮੋਟਰ ਲੱਭਦਾ ਹੁੰਦਾ ਸੀਗਾ। ਅੱਜ ਗਰਮੀ ਨਹੀਂ ਇੰਨੀ।
ਅੱਜ ਲੇਟ ਆਇਆ ਨਾ ਤਾਂ। ਪੋਲਿਊਸ਼ਨ ਹੀ ਪੋਲਿਊਸ਼ਨ ਕੀਤਾ ਪਿਆ ਮੁੰਡਿਓ। ਹਾਂਜੀ ਮਿੱਤਰੋ, ਆਉਣ ਖਾਧੀ ਆ ਰੋਟੀ। ਕਿੱਥੇ ਆ ਕੇ ਗਰਾਇਆ ਆ ਗਏ ਨਾ ਆਪਾਂ ਫਲੋਰ।
ਨਾ ਫਲੋਰ।
ਹਾਂ, ਫਲੋਰ ਆ ਖਾਧੀ ਆ। ਤੇ ਟਾਈਮ ਦੇਖ ਲਓ ਕੀ ਹੋ ਗਿਆ। ਐਵੇਂ ਨੀ ਤਵੀਆਂ ਮੇਲਿਆਂ ਦਾ ਹੀ ਆ ਹੁੰਦਾ।
ਬਹੁਤ ਔਖਾ ਦਿਨ ਚੜਦਾ ਦੇ ਕਿੰਨੇ ਮੇਲੇ ਲਾ ਲਏ ਆਪਾਂ।
ਹਾਂ, ਬਹੁਤ ਦਿਨ ਚੜ ਗਿਆ। ਸਹੀ ਗੱਲ ਆ, ਸਾਰੇ ਮੇਲਿਆਂ ਤੇ ਦਿਨ ਹੀ ਚੜਦਾ ਆਪਾਂ ਨੂੰ।
ਦਿਨ ਚੜਦਾ ਆਪਾਂ ਨੂੰ ਘਰੇ ਪਹੁੰਚਦੇ ਨੂੰ।
ਤੇ ਹੁਣ ਚੱਲਦੇ ਆ, ਮਾਰਦੇ ਆ ਸੈਲਫ ਸੁਲਫ।
ਬੰਦੇ ਕਹਿੰਦੇ ਆ ਮੇਲੇ ਲਾਉਣੇ ਸੌਖੇ ਆ, ਜਾਂ ਉਹੀ ਤੁਰੇ ਫਿਰਦੇ ਨੇ ਭੈਣ ਨੇ ਵਿਹਲੇ ਆਏ ਜਾਂ ਕੁਛ ਬਹੁਤ ਮਾੜਾ ਇਹਦਾ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਪਰ ਆਏ ਆ ਭੁੱਖ ਵੀ ਨਹੀਂ ਲੱਗਦੀ, ਲੋਕਾਂ ਨੇ ਕਹਿਣਾ ਵੀ ਇੰਨੇ ਲੇਟ ਖਾਂਦੇ ਆ। ਜਦੋਂ ਟਰੈਕਟਰ ਚੱਲਦੇ ਆ ਨਾ, ਉਦੋਂ ਫਿਰ ਭੁੱਖ ਵੀ ਨਹੀਂ ਲੱਗਦੀ, ਭੁੱਖ ਭੁੱਖ ਮਰ ਜਾਂਦੀ ਆ। ਤੇ ਹੁਣ ਆ ਕੇ ਫਿਰ ਘਰੇ ਚੱਲ ਕੇ ਸੌਂਦੇ ਆ ਤੇ ਪਹੁੰਚਦੇ ਆ ਹਲਵਾਰੇ। ਤੇ ਉਹ ਖੜਿਆ ਟਰੈਕਟਰ ਆਪਣੇ। ਤੇ ਮਿੱਤਰੋ, ਟਰੈਕਟਰਾਂ ਦਾ ਪੈ ਗਿਆ ਸੀ ਨੰਬਰ ਦੂਜਾ ਤੇ ਚੌਥਾ, ਤੇ ਬਾਈ ਆਪਣਾ ਚਲਾ ਗਿਆ ਇੰਗਲੈਂਡ ਫੇਰ ਦੁਬਾਰਾ।
ਇੱਕ ਥੋੜਾ ਜਿਹਾ ਆਪਾਂ ਜਿਹੜਾ।
ਹਾਂਜੀ ਮਿੱਤਰੋ, ਫਾਈਨਲੀ ਆ ਗਏ ਘਰੇ। ਸਵੇਰ ਦੇ 6 ਵੱਜ ਗਏ ਨੇ।
ਹਾਂ ਹਾਂਜੀ ਮਿੱਤਰੋ, ਹਾਂ ਫਿਰ ਸੈੱਟ ਆ, ਨੀਂਦ ਚ ਤੁਰਿਆ ਫਿਰਦਾ।
ਪੂਰੇ ਫਿਰ ਨੀਂਦ ਭਰਾਵਾ ਝੋਕੇ ਮਾਰਦੀ ਆ, ਤੜਕਾ ਦਾ ਹੋਇਆ 24 ਘੰਟੇ ਨਹੀਂ ਜਾਂਦੇ ਪੂਰੇ ਬਿਨਾਂ ਸੁੱਤੇ।
ਆ ਗਏ ਮਿੱਤਰੋ ਘਰੇ, ਰਾਤ ਦੇ ਤੁਰੇ ਆ। ਹਾਂ 11:30 ਦੇ ਤੁਰੇ ਆ ਰਾਤ ਤੇ, ਹੁਣ 6 ਵੱਜ ਗਏ ਆ ਤੇ ਪਹੁੰਚ ਗਏ ਫਿਰ ਘਰੇ ਮਿੱਤਰੋ। ਆਇਓ ਚੱਲਦੇ ਆ ਮੁੰਡਿਆਂ ਕੋਲੇ, ਠਾਉਣੇ ਆ ਤੁਹਾਨੂੰ ਚੱਲ ਕੇ। ਸੁੱਤੇ ਪਏ ਆ ਮੁੰਡੇ ਮੇਲੇ ਤੋਂ ਆ ਕੇ।